ਆਖਰਕਾਰ aam aadmi party ਤੇ ਕਾਂਗਰਸ ਨੇ ਆਪਣੀਆਂ ਸੀਟਾਂ ਜਿਹੜੀਆਂ ਨੇ ਉਹ ਐਲਾਨ ਕਰ ਦਿੱਤੀਆਂ ਨੇ। ਉਹਨਾਂ ਨੇ ਜਿਹੜਾ ਅਧਿਕਾਰਿਕ ਤੌਰ ਤੇ ਇਹ ਐਲਾਨ ਕਰ ਦਿੱਤਾ ਕਿ ਪੰਜ ਰਾਜਾਂ ਦੇ ਵਿੱਚ ਜਿਹੜਾ aam aadmi party ਤੇ ਕਾਂਗਰਸ ਪਾਰਟੀ ਜਿਹੜੀ ਹੈ ਇਹ ਰਲ ਕੇ ਚੋਣ ਲੜੇਗੀ। ਇਹ ਮੈਨੂੰ ਲੱਗਦਾ ਵੀ ਇਹ ਸਭ ਕੁਝ ਸੰਭਵ ਇਸ ਕਰਕੇ ਹੋਇਆ ਜਦੋਂ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਹੋਈ ਤੇ ਕਿਸ ਤਰ੍ਹਾਂ ਉਹ ਸਾਰਾ ਨਾਟਕੀ ਰੂਪ ਅਸੀਂ ਦੇਖਿਆ। ਉਸ ਤੋਂ ਬਾਅਦ ਜਿਹੜਾ ਸੁਪਰੀਮ ਕੋਰਟ ਨੇ ਆਰਡਰ ਕੀਤਾ ਤੇ aam aadmi party ਨੇ ਜਿਹੜਾ ਮੇਅਰ ਦੀ ਪੋਸਟ ਦੇ ਉੱਤੇ ਕੁਲਦੀਪ ਕੁਮਾਰ ਹੋਣਾਂ ਨੂੰ ਬਿਠਾ ਦਿੱਤਾ। ਹੁਣ ਇਹ ਵੰਡ ਇਸ ਤਰ੍ਹਾਂ ਹੋਈ ਆ ਵੀ ਦਿੱਲੀ ਦੇ ਵਿੱਚ ਸੱਤ ਸੀਟਾਂ ਨੇ, ਜਿੱਥੇ ਤਿੰਨ ਸੀਟਾਂ ਦੇ ਉੱਤੇ ਕਾਂਗਰਸ ਚੋਣ ਲੜੇਗੀ ਤੇ ਚਾਰ ਸੀਟਾਂ ਦੇ ਉੱਤੇ aam aadmi party ਚੋਣ ਲੜੇਗੀ। ਕਾਂਗਰਸ ਜਿਹੜੀਆਂ ਸੀਟਾਂ ਤੇ ਚੋਣ ਲੜੇਗੀ ਉਹਨਾਂ ਦੇ ਵਿੱਚ ਚਾਂਦਨੀ ਚੌਂਕ, ਉੱਤਰ ਪੂਰਬੀ ਦਿੱਲੀ, ਉੱਤਰ ਪੱਛਮੀ ਦਿੱਲੀ ਸ਼ਾਮਲ ਹੈ, ਔਰ ਜਿੱਥੇ aam aadmi party ਨੇ ਚੋਣ ਲੜਨੀ ਹੈ ਉਹਦੇ ਵਿੱਚ ਪੂਰਬੀ ਦਿੱਲੀ, ਨਵੀਂ ਦਿੱਲੀ, ਪੱਛਮੀ ਦਿੱਲੀ ਤੇ ਦੱਖਣੀ ਦਿੱਲੀ ਦੀਆਂ ਜਿਹੜੀਆਂ ਸੀਟਾਂ ਨੇ ਇਹ ਸ਼ਾਮਲ ਹੈ। ਇਸੇ ਤਰ੍ਹਾਂ ਗੁਜਰਾਤ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਵੀ ਛੱਬੀ ਸੀਟਾਂ ਨੇ, ਉੱਥੇ ਕੁੱਲ ਚੌਵੀ ਸੀਟਾਂ ਦੇ ਉੱਤੇ ਕਾਂਗਰਸ ਜਿਹੜੀ ਆ ਉਹ ਆਪਣੇ ਉਮੀਦਵਾਰ ਐਲਾਨ ਕਰੇਗੀ ਤੇ ਦੋ ਸੀਟਾਂ ਦੇ ਉੱਤੇ aam aadmi party ਜਿਹੜੀ ਆ ਉਹ ਆਪਣੇ ਉਮੀਦਵਾਰ ਐਲਾਨ ਕਰੇਗੀ। ਇਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਹਰਿਆਣਾ ਦੀ। ਹਰਿਆਣਾ ਦੇ ਵਿੱਚ ਜਿਹੜਾ ਦਸ ਸੀਟਾਂ ਨੇ ਲੋਕ ਸਭਾ ਦੀਆਂ, ਤਾਂ ਉੱਥੇ ਜਿਹੜਾ ਨੌ ਸੀਟਾਂ ਦੇ ਉੱਤੇ ਕਾਂਗਰਸ ਚੋਣ ਲੜੇਗੀ। ਇੱਕ ਸੀਟ ਜਿਹੜੀ ਕੁਰੂਕਸ਼ੇਤਰ ਦੀ ਸੀਟ ਹੈ, ਪੰਜਾਬੀ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਉੱਥੇ ਵੱਸਦੇ ਆ, ਸਿੱਖ ਪਰਿਵਾਰ ਉੱਥੇ ਬਹੁਤ ਰਹਿੰਦੇ ਆ, ਉਹ ਸੀਟ ਦੇ ਉੱਤੇ aam aadmi party ਜਿਹੜੀ ਆ ਉਹ ਚੋਣ ਲੜੇਗੀ। ਇਸੇ ਤਰ੍ਹਾਂ ਗੋਆ ਦੇ ਵਿੱਚ ਵੀ ਆ, ਗੋਆ ਦੇ ਵਿੱਚ ਦੋ ਸੀਟਾਂ ਨੇ ਤੇ ਦੋਵਾਂ ਸੀਟਾਂ ਦੇ ਉੱਤੇ ਜਿਹੜੀ ਆ ਉਹ ਕਾਂਗਰਸ ਚੋਣ ਲੜੇਗੀ, ਔਰ ਚੰਡੀਗੜ੍ਹ ਦੇ ਵਿੱਚ ਕੱਲੀ ਕਾਂਗਰਸ ਜਿਹੜੀ ਆ ਉਹ ਚੋਣ ਲੜੇਗੀ। ਚੰਡੀਗੜ੍ਹ ਦੇ ਵਿੱਚ ਇਸ ਕਰਕੇ ਸੀਟ ਛੱਡੀ ਗਈ ਹੋਣੀ ਆ ਕਿਉਂਕਿ ਮੇਅਰ ਤਾਂ aam aadmi party ਆਪਣਾ ਬਣਾ ਹੀ ਚੁੱਕੀ ਆ। ਪਰ ਸਵਾਲ ਤਾਂ ਇਹ ਖੜਾ ਹੁੰਦਾ ਬਈ ਇਹ ਜਿਹੜਾ ਗੱਠਜੋੜ ਪੰਜਾਬ 'ਚ ਕਿਉਂ ਨਹੀਂ ਹੋ ਰਿਹਾ, ਕਿਉਂਕਿ ਪੰਜਾਬ ਦੇ ਵਿੱਚ ਕਨਸੋਆਂ ਤਾਂ ਪੰਜਾਬ ਤੋਂ ਸ਼ੁਰੂ ਹੋਈਆਂ ਸੀਗੀਆਂ ਵੀ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਗੱਠਜੋੜ ਹੋਏਗਾ, ਹੋ ਸਕਦਾ ਸੀਗਾ ਵੀ ਅੱਠ ਪੰਜ ਦਾ ਇਹ ਗੱਠਜੋੜ ਬਣ ਜਾਂਦਾ, ਪਰ ਪੰਜਾਬ ਦੇ ਵਿੱਚ ਇਹ ਦੋਵੇਂ ਪਾਰਟੀਆਂ ਜਿਹੜੀਆਂ ਅੱਡੋ ਅੱਡ ਚੋਣ ਲੜਨਗੀਆਂ, ਕਿਉਂਕਿ ਕਾਂਗਰਸ ਦਾ ਇਹ ਕਹਿਣਾ ਵੀ ਅਸੀਂ aam aadmi party ਦੇ ਉੱਤੇ ਸਵਾਲ ਬੜੇ ਖੜੇ ਕਰਦੇ ਹਾਂ, ਇਹਨਾਂ ਦੀ ਕਾਰਗੁਜ਼ਾਰੀ ਦੇ ਉੱਤੇ ਅਸੀਂ ਨੁਕਤਾਚੀਨੀ ਕਰਦੇ ਰਹਿੰਦੇ ਹਾਂ, ਇਹਨਾਂ ਨੂੰ ਅਸੀਂ ਸਵਾਲਾਂ ਦੇ ਕਟਹਿਰੇ ਦੇ ਵਿੱਚ ਖੜੇ ਕਰਦੇ ਰਹਿੰਦੇ ਹਾਂ। ਜੇਕਰ ਅਸੀਂ ਇੱਥੇ ਪੰਜਾਬ ਦੇ ਵਿੱਚ ਰਲ ਕੇ ਚੋਣ ਲੜਾਂਗੇ ਤਾਂ ਲੋਕ ਸਾਨੂੰ ਪਸੰਦ ਨਹੀਂ ਕਰਨਗੇ, ਲੋਕ ਸਾਨੂੰ ਜਿਹੜਾ ਉਹ ਵੋਟ ਮੰਗਣ ਜਾਣ ਨਹੀਂ ਦੇਣਗੇ, ਪਿੰਡਾਂ ਦੇ ਵਿੱਚ ਸਾਡਾ ਜਾਣਾ ਬਹੁਤ ਔਖਾ ਹੋ ਜਾਏਗਾ। ਲੋਕ ਉਲਟਾ ਸਵਾਲ ਕਰਨਗੇ ਵੀ ਭਾਈ ਤੁਸੀਂ ਤਾਂ ਕੁਝ ਦਿਨ ਪਹਿਲਾਂ ਇਹਨਾਂ ਦੇ ਉੱਤੇ ਸਵਾਲ ਕਰਦੇ ਸੀਗੇ ਤੇ ਹੁਣ ਤੁਸੀਂ ਦੋਵੇਂ ਜਾਣੇ ਇਕੱਠੇ ਹੋ ਕੇ ਆ ਗਏ ਹੋ। ਸੋ ਹੋ ਸਕਦਾ, ਪਰ ਜਿਹੜਾ ਪੰਜਾਬ ਦੇ ਵਿੱਚ ਫਿਰ ਮੁਕਾਬਲਾ ਕਿੱਦਾਂ ਹੋਏਗਾ, ਕੀ ਫਿਰ ਇਹ ਟਾਈ ਮੈਚ ਹੋਏਗਾ, ਕੀ ਉਹਨਾਂ ਸੀਟਾਂ ਦੇ ਉੱਤੇ ਜਿਹੜੇ ਕੈਂਡੀਡੇਟਸ ਆ ਉਹ ਜਿਹੜੇ ਉਹਨਾਂ ਜਿਨ੍ਹਾਂ ਦੀ ਲੋਕ ਪ੍ਰਸਿੱਧੀ ਘੱਟ ਆ ਉਹ ਖਿਲਾਰੇ ਜਾਣਗੇ, ਉਹਨਾਂ ਨੂੰ ਸੀਟਾਂ ਦਿੱਤੀਆਂ ਜਾਣਗੀਆਂ। ਕੁਝ ਨਾ ਕੋਈ ਤਾਂ ਤਿਗੜਮ ਜਿਹੜੀ ਆ ਰਾਜਨੀਤੀ ਦੇ ਵਿੱਚ ਚੱਲਦੀ ਚੱਲਦੀ ਆ। ਇਦਾਂ ਤਾਂ ਹੋ ਨਹੀਂ ਸਕਦਾ ਵੀ ਵੱਡੇ ਵੱਡੇ ਹੈਵੀ ਵੇਟ ਕੈਂਡੀਡੇਟਸ ਜਿਹੜੇ ਆ ਉਹ ਪੰਜਾਬ ਦੀਆਂ ਜਿਹੜੀਆਂ ਤੇਰਾਂ ਸੀਟਾਂ ਨੇ ਉਹਨਾਂ ਦੇ ਉੱਤੇ ਦੋਵੇਂ ਪਾਰਟੀਆਂ ਖੜੇ ਕਰ ਦੇਣਗੀਆਂ। ਸੋ ਇਹ ਬੜੀ ਦਿਲਚਸਪ ਤੇ ਰੌਚਕ ਜੀ ਹੈ ਪੰਜਾਬ ਦੇ ਵਿੱਚ ਖੇਡ ਹੋਣ ਵਾਲੀ ਹੈ ਜਿਹੜੀ ਵੀਹ ਸੌ ਚੌਵੀ ਦੇ ਵਿੱਚ ਲੋਕ ਸਭਾ ਚੋਣ ਹੋਣੀ।
ਕਿ ਪੰਜਾਬ ਦੇ ਵਿੱਚ ਇਹ ਜਿਹੜਾ ਮੁਕਾਬਲਾ ਇਹ ਕਿਸ ਤਰ੍ਹਾਂ ਹੋਏਗਾ। ਬਾਕੀ ਥਾਵਾਂ ਤੇ ਸੀਟਾਂ ਦੀ ਵੰਡ ਹੋ ਗਈ, ਉੱਥੇ ਵਧੀਆ ਤੋਂ ਵਧੀਆ ਕੈਂਡੀਡੇਟ ਜਿਹੜਾ ਉਹ ਦਿੱਤਾ ਜਾਏਗਾ ਜਿਹਦੀ ਆਪਣੇ ਇਲਾਕੇ ਦੇ ਵਿੱਚ ਪੂਰੀ ਲੋਕਪ੍ਰਿਅਤਾ ਹੋਊਗੀ, ਜਿਹੜਾ ਇਲਾਕੇ ਦੇ ਕੰਮਕਾਰ ਕਰਦਾ ਰਿਹਾ ਹੋਊਗਾ, ਜਿਹੜਾ ਇਲਾਕੇ ਦੇ ਵਿੱਚ ਕਈ ਦਹਾਕਿਆਂ ਤੋਂ ਵਿਚਰਦਾ ਰਿਹਾ ਹੋਊਗਾ, ਉਹਨੂੰ ਇਹ ਸੀਟ ਦਿੱਤੀ ਜਾਏਗੀ। ਪਰ ਪੰਜਾਬ ਦੇ ਵਿੱਚ ਜਿਹੜਾ ਇਹ ਪੇਚ ਹੈ ਇਹ ਫਸੇਗਾ ਜਾਂ ਫਿਰ ਇਹ ਪੇਚ ਢਿੱਲਾ ਕਰਕੇ ਹੀ ਛੱਡ ਦਿੱਤਾ ਜਾਵੇਗਾ ਵੀ ਠੀਕ ਹੈ, ਇੱਥੇ ਵੀ ਆਪਾਂ ਅੰਦਰਲੇ ਖਾਤੇ ਟਾਈ ਮੈਚ ਹੀ ਖੇਡਣਾ। ਉਧਰ ਦੂਜੇ ਪਾਸੇ ਜੇ ਅਸੀਂ ਗੱਲ ਕਰੀਏ ਤਾਂ ਗੱਲਾਂ ਇਹ ਵੀ ਉੱਡ ਰਹੀਆਂ ਸੀਗੀਆਂ ਕਿ ਭਾਜਪਾ ਇਹ ਚਾਹੁੰਦੀ ਸੀਗੀ ਕਿ ਇਹ ਗੱਠਜੋੜ ਨਾ ਹੋਵੇ, ਇੰਡੀਆ ਅਲਾਇੰਸ ਜਿਹੜਾ ਇਹ ਕਿਸੇ ਤਰੀਕੇ ਟੁੱਟ ਜਾਵੇ। ਇਹਦੇ ਵਿੱਚ ਟੀਐਮਸੀ ਵੀ ਸ਼ਾਮਲ ਆ, ਹੋਰ ਪਾਰਟੀਆਂ ਵੀ ਸ਼ਾਮਲ ਆ, ਸਪਾ ਵੀ ਸ਼ਾਮਲ ਆ, ਪਰ ਇਦਾਂ ਹੋਇਆ ਨਹੀਂ। ਜਿਉਂ-ਜਿਉਂ ਈਡੀ ਦਾ ਸੱਤਵਾਂ ਸੰਮਣ arvind kejriwal ਨੂੰ ਆਇਆ, ਤਿਉਂ-ਤਿਉਂ ਜਿਹੜੀਆਂ ਡਿਵੈਲਪਮੈਂਟਸ ਆ ਉਹ ਬਹੁਤ ਤੇਜ਼ ਹੋ ਗਈਆਂ। ਜਿੱਦਾਂ ਹੀ ਕਿਸਾਨਾਂ ਨੇ ਚੌਦਾਂ ਮਾਰਚ ਨੂੰ ਦਿੱਲੀ ਦੇ ਵਿੱਚ ਮਹਾਪੰਚਾਇਤ ਦੀ ਅਨਾਉਂਸਮੈਂਟ ਕੀਤੀ ਤਾਂ ਖਬਰ ਇਹ ਆ ਗਈ ਵੀ ਤੇਰਾਂ ਮਾਰਚ ਨੂੰ ਚੋਣ ਜਾਬਤਾ ਲੱਗ ਸਕਦਾ ਤੇ ਤੇਰਾਂ ਮਾਰਚ ਨੂੰ ਹੀ ਤਰੀਕਾਂ ਜਿਹੜੀਆਂ ਇਲੈਕਸ਼ਨਸ ਦੀ ਜਿਹੜੀ ਡੇਟ ਆ ਉਹ ਵੀ ਅਨਾਉਂਸ ਕੀਤੀ ਜਾ ਸਕਦੀ ਆ। ਸੋ ਵੀਹ ਸੌ ਚੌਵੀ ਦੀਆਂ ਜਿਹੜੀਆਂ ਚੋਣਾਂ ਨੇ ਪੰਜਾਬ ਦੇ ਵਿੱਚ ਇਹ ਬਹੁਤ ਰੋਚਕ ਹੋਣ ਜਾ ਰਹੀਆਂ ਨੇ, ਕਿਉਂਕਿ ਸੀਟਾਂ ਦੀ ਵੰਡ ਕਰ ਲਈ ਗਈ ਹੈ, ਚਾਰ ਰਾਜਾਂ ਦੇ ਵਿੱਚ ਵੰਡ ਲਿਆ, ਨਾਲ ਇੱਕ ਯੂਨੀਅਨ ਟੈਰੀਟਰੀ ਹੈ ਚੰਡੀਗੜ੍ਹ, ਉੱਥੇ ਜਿਹੜਾ ਇਹਨਾਂ ਨੇ ਆਪਣੇ ਆਪ ਨੂੰ ਜਿਹੜਾ ਐਲਾਨ ਕਰ ਦਿੱਤਾ ਵੀ ਇਹ ਸੀਟ ਦੇ ਉੱਤੇ ਸਾਡਾ ਕੈਂਡੀਡੇਟ ਹੋਏਗਾ, ਇਹ ਸੀਟ ਤੇ ਸਾਡਾ ਹੋਏਗਾ। ਪਰ ਪੰਜਾਬ ਦੇ ਵਿੱਚ ਜਿਹੜਾ ਇਹ ਮੁਕਾਬਲਾ ਬੜਾ ਦਿਲਚਸਪ ਹੋਏਗਾ ਔਰ ਹੋ ਸਕਦਾ ਲੋਕ ਇਹਨਾਂ ਤੋਂ ਸਵਾਲ ਵੀ ਕਰਨ ਵੀ ਭਾਈ ਕੱਲ੍ਹ ਨੂੰ ਜਦੋਂ ਤੁਸੀਂ ਜਿੱਤ ਕੇ ਦਿੱਲੀ ਚਲੇ ਜਾਓਗੇ, ਜਦੋਂ ਤੁਸੀਂ ਸੈਂਟਰ ਦੇ ਵਿੱਚ ਬੈਠੋਗੇ ਤਾਂ ਉੱਥੇ ਕਿੱਦਾਂ ਗੱਲ ਕਰਿਆ ਕਰੋਗੇ, ਉੱਥੇ ਵੀ ਇੱਕ ਦੂਜੇ ਦਾ ਵਿਰੋਧ ਕਰੋਗੇ ਜਾਂ ਤੁਸੀਂ ਸਾਡੀ ਗੱਲ ਕਰੋਗੇ। ਸੋ ਇਹ ਕਿਤੇ ਨਾ ਕਿਤੇ ਜਾਂ ਤਾਂ ਮੁਕਾਬਲਾ ਬਹੁਤ ਚਣ- ਕਿਸੇ ਚਣਕਿਆ ਦੀ ਇਹ ਰਾਜਨੀਤੀ ਆ, ਵੱਡੇ ਕਿਸੇ ਨੇ ਦਿਮਾਗ ਲਾਇਆ ਵੀ ਪੰਜਾਬ ਦੇ ਵਿੱਚ ਰਹਿਣ ਦਿਓ, ਬਾਕੀ ਥਾਵਾਂ ਤੇ ਮੁਕਾਬਲਾ ਹੋਣ ਦਿਓ, ਜਦੋਂ ਜਿੱਤਾਂਗੇ ਫੇਰ ਦੀ ਫੇਰ ਦੇਖਾਂਗੇ।
Subscribe to One India channel and never miss an update.